ਅਸੀਂ ਸਾਰੇ ਸਮੂਹ ਦੁਸਹਿਰਾ ਗਰਾਊਂਡ ਮੁਹੱਲਾ ਨਿਵਾਸੀ ਮੰਦਰ ਰਾਮਲੀਲਾ ਦੇ ਵਿੱਚ ਜੋ ਪਿਛਲੇ ਦਿਨੀ ਬਹੁਤ ਭਿਅੰਕਰ ਹਾਦਸਾ ਸਾਡੇ ਸਮਾਣਾ ਦੇ ਨਾਲ ਪ੍ਰਮਾਤਮਾ ਵੱਲੋਂ ਜੋ ਕਰੂਰ ਮਜ਼ਾਕ ਕੀਤਾ ਗਿਆ, ਛੇ ਹੱਸਦੇ ਖੇਡਦੇ ਛੋਟੇ ਛੋਟੇ ਨੰਨੇ ਫੁੱਲ ਜਿਨ੍ਹਾਂ ਨੇ ਹਲੇ ਖਿਲ ਕੇ ਬਗੀਆਂ ਨੂੰ ਮਹਿਕਾਣਾ ਸੀ, ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਸਾਡੇ ਤੋਂ ਦੂਰ ਚਲੇ ਗਏ। ਉਹਨਾਂ ਦੀ ਆਤਮਿਕ ਸ਼ਾਂਤੀ ਹੇਤੂ ਅੱਜ ਸਾਰੇ ਅਸੀਂ ਇਕੱਠੇ ਹੋ ਕੇ ਇੱਥੇ ਮੰਦਰ ਰਾਮਲੀਲਾ ਦੇ ਵਿੱਚ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਪ੍ਰਾਰਥਨਾ ਕੀਤੀ ਹੈ। ਮੌਨ ਰੱਖ ਕੇ ਆਪਣੇ ਦਿਲ ਦੇ ਸ਼ਰਧਾ ਸੁਮਨ ਉਹਨਾਂ ਨੂੰ ਭੇਂਟ ਕੀਤੇ ਹਨ। ਸਾਰੇ ਮੁਹੱਲਾ ਨਿਵਾਸੀ ਇਕੱਠੇ ਹੋ ਕੇ ਮੌਜੂਦਾ ਸਰਕਾਰ ਤੋਂ, ਹਾਕਮ ਧਿਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਦੇ ਵਿੱਚ ਜੋ ਬੱਚਿਆਂ ਦੇ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ। ਲੋਕੀ ਸਭ ਜਾਣਦੇ ਹਨ, ਆਪਣੇ ਦਿਲ ਦੀ ਗੱਲ ਮੂੰਹ ਤੇ ਨਹੀਂ ਲਿਆਉਣਾ ਚਾਹੁੰਦੇ ਕਿਉਂਕਿ ਉਹਨਾਂ ਨੂੰ ਭਾਰਤ ਦੀ ਨਿਆਂਪਾਲਿਕਾ ਤੇ ਵਿਸ਼ਵਾਸ ਹੈ। ਅਸੀਂ ਆਸ ਕਰਦੇ ਹਾਂ ਕਿ ਹਾਕਮ ਧਿਰ ਇਹਨਾਂ ਪਰਿਵਾਰਾਂ ਨੂੰ ਉਹਨਾਂ ਦਾ ਬਣਦਾ ਇਨਸਾਫ ਦੇਵੇਗੀ। ਉਹਨਾਂ ਦੇ ਇਨਸਾਫ ਮਿਲਣ ਦੇ ਨਾਲ ਹੀ ਬੱਚਿਆਂ ਦੀ ਰੂਹ ਨੂੰ ਆਤਮਿਕ ਸ਼ਾਂਤੀ ਮਿਲੇਗੀ। ਇੰਨਾ ਕੁਝ ਕਹਿੰਦੇ ਹੋਏ ਇੱਕ ਵਾਰ ਫੇਰ ਅਸੀਂ ਆਪਣੇ ਮਨ ਦੇ ਭਾਵ, ਆਪਣੇ ਮਨ ਦੇ ਸ਼ਰਧਾ ਪੁਸ਼ਪ ਬੱਚਿਆਂ ਦੇ ਚਰਨਾਂ ਦੇ ਵਿੱਚ ਤੇ ਪ੍ਰਮਾਤਮਾ ਨੂੰ ਇਹੀ ਬੇਨਤੀ ਕਿ ਬੱਚਿਆਂ ਦੀ ਰੂਹ ਨੂੰ ਆਤਮਿਕ ਸ਼ਾਂਤੀ ਦੇਵੇ। ਓਮ ਸ਼ਾਂਤੀ।
ਵਿਜੇ ਜੀ, ਕੀ ਕਹਿਣਾ ਚਾਹੋਗੇ? ਦਰਦਨਾਕ ਹਾਦਸਾ ਹੋਇਆ, ਬੱਚੇ ਛੇ ਬੱਚਿਆਂ ਦੀ ਜਾਨ ਚਲੀ ਗਈ ਹੈ ਤੇ ਡਰਾਈਵਰ ਦੀ ਵੀ ਮੌਤ ਹੋ ਗਈ ਹੈ। ਟਿੱਪਰ ਨੇ ਜਿਹੜੇ ਇਹ ਇਸ ਤਰ੍ਹਾਂ ਦਾ ਸਮਝ ਲਓ ਹਾਦਸਾ ਉਹਦੇ ਨਾਲ ਹੋਇਆ।
ਇਹ ਸਾਡੇ ਸਮਾਣੇ ਲਈ ਬਹੁਤ ਹੀ ਸੱਤ ਮਈ ਦੀ ਜਿਹੜੀ ਸਵੇਰ ਸੀ, ਦੁਪਹਿਰ ਸੀਗੀ, ਸਾਡੇ ਲਈ ਇੱਕ ਕਾਲਾ ਦਿਨ ਸੀ ਕਿ ਸਾਡੇ ਤੋਂ ਛੇ ਬੱਚੇ ਅਤੇ ਸਾਡਾ ਇੱਕ ਡਰਾਈਵਰ ਭਰਾ ਜਿਹੜਾ ਬੈਂਦਾ ਸੀ, ਉਹਦੇ ਕੋਈ ਤਿੰਨ ਛੋਟੇ ਛੋਟੇ ਬੱਚੇ ਨੇ ਅਤੇ ਸਾਡੇ ਤੋਂ ਸਦਾ ਹੀ ਇੱਕ ਖੂਨੀ ਟਿੱਪਰ ਨੇ ਖੋਹ ਲਏ। ਸਾਰਾ ਸ਼ਹਿਰ ਉੱਦਣ ਦਾ ਕਿਸੇ ਦੀ ਅੱਖਾਂ ਦੇ ਵਿੱਚ ਪਾਣੀ ਨਹੀਂ ਰੁਕ ਰਿਹਾ। ਅਸੀਂ ਆਪਣੇ ਵੱਲੋਂ ਸੱਚੀ ਸ਼ਰਧਾਂਜਲੀ ਦੇ ਰਹੇ ਹਾਂ ਅਤੇ ਬੱਚਿਆਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ, ਅਗਰ ਜਿਹੜੀ ਸਾਡੀ ਸਰਕਾਰ ਹੈ ਬੱਚਿਆਂ ਨਾਲ ਇਨਸਾਫ ਕਰੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹਦੇ ਕੀਤੀ ਜਾਵੇ, ਤਾਂ ਜੋ ਬੱਚਿਆਂ ਨੂੰ, ਮਾਪਿਆਂ ਨੂੰ, ਸਭ ਨੂੰ ਇਨਸਾਫ ਮਿਲ ਸਕੇ ਅਤੇ ਸਮਾਣਾ ਦੇ ਸ਼ਹਿਰ ਦੇ ਨਿਵਾਸੀਆਂ ਨੂੰ ਮਨਾਂ ਨੂੰ ਸ਼ਾਂਤੀ ਮਿਲੇ।
ਕੀ ਕਹਿਣਾ ਚਾਹੋਗੇ? ਐਡਾ ਵੱਡਾ ਹਾਦਸਾ ਹੋਇਆ ਹੈ ਸਮਾਣਾ ਦੇ ਵਿੱਚ, ਸਾਰੇ ਜਨਤਾ ਦੇ ਵਿੱਚ ਇਸ ਹਾਦਸੇ ਨੂੰ ਲੈ ਕੇ ਰੋਸ਼ ਵੀ ਹੈ, ਦੁੱਖ ਵੀ ਹੈ। ਟਿੱਪਰ ਦੇ ਨਾਲ ਛੇ ਬੱਚੇ ਨੇ ਜਿਹੜੇ ਉਹ ਚਲੇ ਗਏ, ਛੋਟੇ ਛੋਟੇ ਬੱਚੇ, ਤੇ ਇਸ ਦੇ ਨਾਲ ਹੀ ਡਰਾਈਵਰ ਦੀ ਵੀ ਮੌਤ ਹੋ ਗਈ ਤੇ ਹਾਲੇ ਬੱਚੇ ਨੇ ਜਿਹੜੇ ਉਹ ਹਸਪੀਟਲ ਦੇ ਵਿੱਚ ਦਾਖਲ ਨੇ।
ਦੇਖੋ ਜੀ, ਜਿਵੇਂ ਕਿ ਚੋਪੜਾ ਜੀ ਨੇ ਦੱਸਿਆ ਹੈ ਕਿ ਬੱਚਿਆਂ ਦੀ ਆਤਮਿਕ ਸ਼ਾਂਤੀ ਲਈ ਅਤੇ ਸਰਬੱਤ ਦੇ ਭਲੇ ਲਈ ਅਸੀਂ ਉਰੇ ਸ਼ਾਂਤੀ ਪਾਠ ਅਤੇ ਮੌਨ ਰੱਖਿਆ ਸੀ ਅਤੇ ਉਹਨਾਂ ਦੇ ਸ਼ਰਧਾ ਸੁਮਨ ਅਸੀਂ ਸਾਰਿਆਂ ਨੇ ਇੱਥੇ ਭੇਂਟ ਕੀਤੇ ਨੇ।
ਮੈਂ ਜੈਨ ਸਾਹਿਬ ਦੀ ਗੱਲ ਨੂੰ ਤਹਿਤ ਕਰਦਾ ਹੋਇਆ ਕਹਿੰਦਾ ਕਿ ਬੱਚਿਆਂ ਨੂੰ ਇਨਸਾਫ ਮਿਲਣਾ ਜ਼ਰੂਰੀ ਹੈ, ਕਿਉਂਕਿ ਜਿਵੇਂ ਕਿ ਸ਼ਹਿਰ ਦੇ ਲੋਕਾਂ ਦੇ ਮਨ 'ਚ ਇੱਕ ਖਸ ਹੈ ਕਿ ਉਸ ਹਾਦਸੇ ਨੂੰ ਲੈ ਕੇ ਛੇੜਛਾੜ ਕੀਤੀ ਜਾ ਰਹੀ ਹੈ। ਜਿਹੜਾ ਟਿੱਪਰ ਵਾਲੀ ਧਿਰ ਹੈ ਜਾਂ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡੀ ਹਾਕਮ ਧਿਰ ਨੂੰ ਇਹੀ ਅਪੀਲ ਹੈ ਕਿ ਉਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਨੰਗਾ ਕੀਤਾ ਜਾਵੇ ਅਤੇ ਜਿਹੜੀਆਂ ਰੇਤੇ ਦੀਆਂ ਖੱਡਾਂ ਦੋ ਨੰਬਰ 'ਚ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕੀਤੀਆਂ ਜਾਣ, ਤਾਂ ਕਿ ਜਿਹੜੇ ਇਹ ਖੂਨੀ ਟਿੱਪਰ ਨੇ ਅਤੇ ਜਿਹੜੇ ਹਾਦਸੇ ਨੇ ਬੰਦ ਹੋ ਸਕਣ। ਅੱਜ ਮਾਂ ਦਿਵਸ ਹੈ। ਇੱਕ ਮਾਂ ਅਤੇ ਪਿਓ ਆਪਣੀ ਬੇਟੀ ਨੂੰ ਜਦੋਂ ਵਿਆਹ ਕਰਕੇ ਤੋਰਦਾ, ਉਹ ਫਿਰ ਵੀ ਰੋਂਦੇ ਨੇ, ਹਾਲਾਂਕਿ ਉਹਨਾਂ ਨੇ ਅੱਖ ਦੇ ਸਾਹਮਣੇ ਰਹਿਣਾ ਹੁੰਦਾ। ਪਰ ਇਹ ਛੇ ਬੱਚੇ ਅਤੇ ਇੱਕ ਉਹ ਡਰਾਈਵਰ ਵੀਰ ਸਦਾ ਲਈ ਤੁਰ ਗਏ। ਤੁਸੀਂ ਇਹ ਸੋਚੋ ਵੀ ਉਹ ਮਾਂ ਦਾ ਅਤੇ ਮਾਂ ਪਿਓ ਦਾ ਕੀ ਹਾਲ ਹੋਊਗਾ। ਤਾਂ ਮੈਂ ਤਾਂ ਇਹੀ ਇਨਸਾਫ ਦੀ ਮੰਗ ਕਰਦਾ ਕਿ ਉਹਨਾਂ ਮਾਂ ਪਿਓ ਦੀ ਘੱਟੋ ਘੱਟ ਬੱਚੇ ਤਾਂ ਨਹੀਂ ਆਉਣੇ, ਪਰ ਉਹਨਾਂ ਨੂੰ ਇਨਸਾਫ ਮਿਲ ਸਕੇ।
ਕੱਲ੍ਹ ਰਾਜਾ ਵੜਿੰਗ ਜੀ ਆਏ ਸੀਗੇ, ਪ੍ਰਤਾਪ ਬਾਜਵਾ ਜੀ ਆਏ ਸੀਗੇ, ਰਜਿੰਦਰ ਸਿੰਘ ਜੀ ਆਏ ਸੀਗੇ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ ਆਏ ਸੀਗੇ ਅਤੇ ਕ- ਹਰਦਿਆਲ ਕੰਬੋਜ ਜੀ ਆਏ ਸੀ। ਸਾਰੀ ਕਾਂਗਰਸ ਦੀ ਲੀਡਰਸ਼ਿਪ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਈ ਹੈ, ਜਿੱਥੇ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਉਹ ਇਹ ਸੰਤੁਸ਼ਟੀ ਨਹੀਂ ਜਤਾ ਪਾ ਰਹੇ ਕਿ ਉਹਨਾਂ ਨੂੰ ਲੱਗ ਰਿਹਾ ਵੀ ਜਿਹੜਾ ਨਾ ਤਾਂ ਉਹ ਡਰਾਈਵਰ ਉਹਨਾਂ ਨੂੰ ਲੱਗ ਰਿਹਾ ਵੀ ਜੋ ਪੇਸ਼ ਕੀਤਾ ਗਿਆ, ਨਾ ਉਹਨਾਂ ਨੂੰ ਇਹਦੇ ਵਿੱਚ ਕੋਈ ਇਨਸਾਫ ਮਿਲਣ ਦੀ ਉਹ ਲੱਗ ਰਹੀ ਹੈ। ਤੇ ਇਹਦੇ ਲਈ ਕੀ ਕਹਿਣਾ ਚਾਹੋਗੇ?
ਪਤਾ ਕੀ ਹੈ ਜੀ, ਦੇਖੋ ਪੇਰੈਂਟਸ ਹਲੇ ਤਾਂ ਉਹ ਸਦਮੇ 'ਚੋਂ ਹੀ ਨਹੀਂ ਬਾਹਰ ਆਏ। ਪੇਰੈਂਟਸ ਕੀ, ਪੂਰਾ ਸ਼ਹਿਰ ਹੀ ਹਲੇ ਉਹ ਸਦਮੇ 'ਚੋਂ ਬਾਹਰ ਨਹੀਂ ਆਇਆ ਹੈਗਾ ਕਿ ਐਡਾ ਵੱਡਾ ਹਾਦਸਾ ਹੋਇਆ। ਅਤੇ ਉਸ ਦੌਰਾਨ ਜਿਹੜੀਆਂ ਸ਼ਹਿਰ ਦੇ ਵਿੱਚ ਗੱਲਾਂ ਦਾ, ਜਿਹੜੀਆਂ ਅਫਵਾਹਾਂ ਦਾ ਕਹਿ ਲਓ ਜਾਂ ਸੱਚ ਕਹਿ ਲਓ, ਜਾਂ ਜਿਹੜਾ ਲੋਕ ਕਹਿਣਾ ਨਹੀਂ ਚਾਹ ਰਹੇ, ਬੁੱਲਾਂ 'ਤੇ ਲਿਆਉਣਾ ਨਹੀਂ ਚਾਹ ਰਹੇ, ਉਹ ਕਿਤੇ ਨਾ ਕਿਤੇ ਸੋਚ ਰਹੇ ਨੇ ਵੀ ਹਾਕਮ ਧਿਰ ਦੀ ਸ਼ਹਿ ਹੈ ਉਹਨਾਂ ਨੂੰ ਵੀ ਉਹ ਜਿਹੜੀ ਸੱਚ ਹੈ ਉਹ ਦਬਾਇਆ ਨਾ ਜਾਵੇ। ਉਹਨਾਂ ਨੂੰ ਇਹ ਇਸ ਚੀਜ਼ ਦਾ ਖਸਤਾ ਹੈ, ਪਰਿਵਾਰਾਂ ਨੂੰ ਇਸ ਚੀਜ਼ ਦਾ ਖਸਤਾ ਹੈ ਵੀ ਸਾਡੇ ਨਾਲ ਧੱਕਾ ਹੋ ਸਕਦਾ।
ਡਰੈ ਜੋ ਟਰਾਲੇ ਦਾ ਡਰਾਈਵਰ ਹੈ, ਉਹਦੀ ਉਮਰ ਉੱਨੀ ਸਾਲ ਦੇ ਲਵੇ ਹੈ ਜੋ ਪੇਸ਼ ਕੀਤਾ ਗਿਆ, ਜਿਸ ਦੇ ਜਿਹੜਾ ਕਹਿ ਰਿਹਾ ਹੈਗਾ ਕਿ ਮੇਰੀ ਸਪੀਡ ਚਾਲੀ ਤੋਂ ਪੰਤਾਲੀ ਸੀਗੀ, ਉਲਟਾ ਉਹ ਇਨੋਵਾ ਦੇ ਉੱਤੇ ਦੋਸ਼ ਲਗਾ ਰਿਹਾ। ਤੇ ਪਰਿਵਾਰ ਦੇ ਵਿੱਚ ਗੁੱਸਾ ਵੀ ਇਹ ਬਿਲਕੁਲ ਝੂਠ ਤੇ ਬਿਲਕੁਲ ਇਹ ਗੱਲਾਂ ਨੇ ਜਿਹੜੀਆਂ ਬੇਬੁਨਿਆਦ ਨੇ, ਵੀ ਟਿੱਪਰ ਵਾਲੇ ਨੂੰ ਬਚਾਉਣ ਦੇ ਲਈ ਆਹ ਕੰਮ ਕੀਤਾ ਜਾ ਰਿਹਾ।
ਦੇਖੋ, ਅਗਰ ਇਸ ਚੀਜ਼ ਨਾਲ ਛੇੜਛਾੜ ਹੋ ਰਹੀ ਹੈ, ਪਰ ਅਸੀਂ ਸਾਰੇ ਉਹਨਾਂ ਨਾਲ ਖੜ੍ਹੇ ਹਾਂ। ਜਿੰਨੇ ਵੀ ਟੀਮਾਂ ਨੇ ਬਥੇਰੀਆਂ ਬੈਕਗਰਾਊਂਡ 'ਤੇ ਕੰਮ ਵੀ ਕਰ ਰਹੀਆਂ ਨੇ, ਉਹਨਾਂ ਨੂੰ ਪਤਾ ਵੀ ਪੇਰੈਂਟਸ ਇਸ ਟਾਈਮ ਵਿਹਲੇ ਨਹੀਂ ਹੈਗੇ ਇਹਨੂੰ ਵਾਚ ਕਰ ਸਕਣ। ਬੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇੱਕ ਬੈਕਗਰਾਊਂਡ 'ਤੇ ਬੜਾ ਰੋਲ ਅਦਾ ਕਰ ਰਹੇ ਨੇ। ਪਰ ਫਿਰ ਵੀ ਅਗਰ ਹਾਕਮ ਧਿਰ ਉਹਨਾਂ ਨੂੰ ਬਚਾਉਣ 'ਚ ਜੇ ਉਹ ਕਰਦੀ ਹੈ, ਤਾਂ ਪਰਮਾਤਮਾ ਦੀ ਜਿਹੜੀ ਕਚਹਿਰੀ ਹੈ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਬਚ ਨਹੀਂ ਸਕਦੇ।
जो बच्चे हमारे बीच नहीं रहे, हम अपनी सभा की ओर से उनकी याद में दो मिनट का मौन रखेंगे। सभी से प्रार्थना है कि दो मिनट के लिए सभी मौन रहेंगे।
शान्तिरोषधयः शान्तिः वनस्पतयः विश्वे देवाः शान्तिर्ब्रह्म शान्तिः सर्वगुं शान्तिः शान्तिरेव शान्तिः सा मा शान्तिरेधि सुशान्तिर्भवतु। हरिः ॐ। ॐ शान्तिः शान्तिः सुशान्तिर्भवतु।